ਹੇ ਗਾਇਸ, ਲੈ ਕੇ ਹਾਜ਼ਰ ਹਾਂ ਜਈਏ ਦੀ ਮੁਹਾਰਨੀ ਤੋਂ ਸ਼ਬਦ ਰਚਨਾ। ਜਈਆ ਪੰਜਾਬੀ ਦਾ। ਜਈਏ ਤੋਂ ਜਤਨ, ਯਕੀਨੀ, ਜਰਕ, ਜੱਬਲੀਆਂ, ਯਹੂਦੀ, ਜਮਲਾ, ਯਥਾਰਥ, ਯਤੀਮ, ਜਮਨਾ, ਯਜੁਰਵੇਦ। ਜੱਜੇ ਕੰਨਾ ਯਾਦ, ਯਾਰ, ਯਾਰੋ, ਯਾਕ, ਜਾਨੀ, ਜਾਣੀ ਵੀ, ਜਾਨੀ ਵੀ, ਯਾਤਰਾ। ਜੱਜੇ ਸਿਹਾਰੀ ਤੋਂ ਬਹੁਤ ਘੱਟ ਅੱਖਰ ਬਣਦੇ ਨੇ। ਜੱਜੇ ਜਿਸੂ ਹੋ ਗਿਆ, ਜਿੰਕ ਹੋ ਗਿਆ। ਜੱਜੇ ਨੂੰ ਬਿਹਾਰੀ ਜਿਹੜੀ ਆ ਉਹ ਘੱਟ ਹੀ ਜਿਹੜੀ ਆ ਲੱਗਦੀ ਆ, ਤੇ ਸੋ ਇਹਨਾਂ ਦੇ ਜਿਹੜੇ ਸ਼ਬਦ ਆ ਉਹ ਬਹੁਤ ਘੱਟ ਬਣਦੇ ਆ, ਤੇ ਹੋ ਵੀ ਸਕਦੇ ਨੇ ਪਰ ਨਹੀਂ, ਘੱਟ ਹੈ। ਜੱਜੇ ਔਂਕੜ ਜੁਵਕ, ਜੁੱਧ, ਜੁਗ, ਜੁਗਲਬੰਦੀ, ਜੁਗਤੀ, ਜੁਗਤੀ, ਜੁਵੀ, ਜੁਤੀ। ਜੱਜੇ ਦੁਲੰਕੜ ਯੂਸਫ, ਯੂਨੀਅਨ, ਯੂਰਪੀ, ਯੂਨੀਵਰਸਿਟੀ, ਯੂਥ, ਯੱਯੇ ਲਾਮ, ਯੱਯੇ ਦਲਾਮ। ਘੱਟ ਹੀ ਦੇਖਣ ਚ ਆਏ ਸ਼ਬਦ ਇਹ। ਜੱਜੇ ਹੋੜਾ ਯੋਗਦਾਨ, ਯੋਗ, ਯੋਜਨਾ, ਯੋਗਤਾ, ਯੋਧਾ, ਯੋਗਾ। ਜੱਜੇ ਕਨੌੜਾ ਯੌਗਿਕ, ਜੋਨਾ। ਜੱਜੇ ਅਧਕ ਜੱਗ, ਜੱਕੜ, ਜੱਬ, ਜੱਕਾ। ਜੱਜੇ ਟਿੱਪੀ ਜੰਤਰ, ਜੰਗ, ਜੰਤਰਾਂ, ਜਮ। ਸੋ ਧੰਨਵਾਦ।